ਸਾਡੇ ਘਰ ਬੱਚੀ ਆਈ ਹੈ ਨਾ, ਉਹ ਸਾਰੀ ਦੀ ਸਾਰੀ ਬਦੌਲਤ ਸਾਡੇ ਇੱਕ ਨੰਬਰ SHO। ਅਸੀਂ ਤਾਂ ਕਹਿੰਦੇ ਪਰਮਾਤਮਾ ਇਹਨਾਂ ਨੂੰ DSP ਲਗਾਵੇ ਇਸੇ ਨਾਰਥ ਹਲਕੇ 'ਚ। ਔਰ ਇਸ ਕਰਕੇ ਅਸੀਂ ਇਹਨਾਂ ਦਾ, ਕੁੜੀ ਦੀ ਮਾਂ ਦੀ ਔਰ ਸਾਡੀ ਇਹ ਇੱਛਾ, ਇਹਨਾਂ ਦਾ ਮਾਨ ਸਨਮਾਨ ਕਰਨਾ ਇੱਕ ਵਾਰ। ਬੇਸ਼ੱਕ ਉਹ ਭਾਵੇਂ ਸਾਨੂੰ ਵਾਪਸ ਹੀ ਕੁਝ ਕਰ ਦੇਵੇ, ਉਹ ਵੱਖਰੀ ਗੱਲ, ਲੇਕਿਨ ਸਾਡੀ ਮਾਨ ਸਨਮਾਨ ਇਹਨਾਂ ਦਾ ਬਹੁਤ ਜ਼ਰੂਰੀ ਹੈ ਸਾਡਾ, ਕਿਉਂਕਿ ਇਹ ਜਿਹੇ ਕ੍ਰਾਂਤੀਕਾਰੀ ਨਾ ਸਾਡੇ ਜਲੰਧਰ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ, ਪੂਰੇ ਪੰਜਾਬ 'ਚ ਹੋਣਗੇ ਨਾ, ਤਾਂ ਸਾਡੇ ਪੰਜਾਬ ਨੂੰ ਕਦੇ ਦਿੱਕਤ ਨਹੀਂ ਆ ਸਕਦੀ ਹੈ। ਇਹੋ ਜਿਹੇ ਸੂਰਮਾ ਦੀ ਸਾਨੂੰ ਜ਼ਰੂਰਤ ਬਹੁਤ ਹੈਗੀ।
ਸਰ, ਇੱਧਰ ਦੇਖਿਓ। ਹਾਂਜੀ ਮੈਡਮ, ਕੀ ਨਾਮ ਹੈ ਆਪਣਾ?
ਸੁਨੀਤਾ।
ਮੈਡਮ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਇੱਕ ਨੰਬਰ ਥਾਣੇ ਪਹੁੰਚੇ ਅੱਜ?
ਸਾਡੀ ਕੁੜੀ ਯੂਪੀ ਚ ਲੈ ਗਿਆ ਸੀ ਭਈਆ, ਉਹਨੂੰ ਲੈ ਕੇ ਆਏ ਹੈ ਇਹਨਾਂ ਦਾ।
ਕਿੰਨੀ ਦੇਰ ਪਹਿਲਾਂ ਲੈ ਗਿਆ ਸੀਗਾ?
3 ਮਹੀਨੇ ਪਹਿਲਾਂ।
3 ਮਹੀਨੇ ਪਹਿਲਾਂ ਲੈ ਗਿਆ ਸੀਗਾ?
ਹਾਂਜੀ।
ਤੇ ਤੁਸੀਂ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਹਾਂਜੀ, ਦਿੱਤੀ ਸੀ।
ਤੇ ਮੈਡਮ, ਹੁਣ ਕਿਆ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ?
ਹਾਂਜੀ, ਵਾਪਸ ਮਿਲ ਗਈ। ਸੀਪੀ ਸਾਹਿਬ ਮੈਡਮ ਦਾ ਬਹੁਤ ਬਹੁਤ ਧੰਨਵਾਦ, SHO ਸਾਹਿਬ ਦਾ ਇੱਕ ਨੰਬਰ ਥਾਣੇ ਤੋਂ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਉੱਥੋਂ ਲੜਕੀ ਤੁਹਾਡੀ ਨੂੰ?
ਯੂਪੀ ਤੋਂ।
ਯੂਪੀ ਤੋਂ ਲੈ ਕੇ ਆਏ। ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ?
3 ਮਹੀਨਿਆਂ ਬਾਅਦ ਪਹੁੰਚੀ।
3 ਮਹੀਨੇ ਬਾਅਦ ਲੈ ਕੇ ਆਏ ਆ।
ਲੈ ਕੇ ਆਏ।
ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰ ਰਹੀ ਹੈ। ਕਿੱਦਾਂ ਦਿਖ ਰਹੀ
ਬਹੁਤ ਬਹੁਤ ਵਧੀਆ, ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ। ਬਹੁਤ ਵਧੀਆ।
ਨਾਮ ਆਪਣਾ?
ਮੇਰਾ ਨਾਮ ਹੈ ਸੰਤ ਲਾਲ, ਬਲਾਈਂਡ ਹੈ ਸਰ।
ਸਰ, ਕੀ ਮਾਮਲਾ ਕੀ ਹੈ ਸਰ, ਜਿਹੜਾ ਤੁਸੀਂ ਅੱਜ ਇੱਥੇ 1 ਨੰਬਰ ਥਾਣੇ ਪਹੁੰਚੇ ਹੋ?
ਸਰ, ਮਾਮਲਾ ਇਹ ਸੀਗਾ, ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੇਂਟ ਦਿੱਤੀ ਹੋਈ ਸੀਗੀ ਮਾਨਯੋਗ ਸੀਪੀ ਸਾਹਿਬ ਜਲੰਧਰ ਨੂੰ। ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ, ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਯੂਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਸਾਡੇ ਜਲੰਧਰ ਸੀਪੀ ਸਾਹਿਬ ਧਨਪ੍ਰੀਤ ਕੌਰ ਆਈਪੀਐਸ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਆਤਿਸ਼ ਭਾਟੀਆ ਜੀ ਦੇ ਮੈਂ ਆਤਿਸ਼ ਭਾਟੀਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ ਇੱਕ ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ, ਉਹਨਾਂ ਦੀ ਮਿਹਨਤ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਏਐਸਆਈ ਦੇ ਨਾਲ, ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਬੇਟੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਹੈ। ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏਐਸਆਈ ਸਾਹਿਬ, ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ, ਐਸਐਚਓ 1 ਦਾ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਹੈ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਤਾਂ ਪੂਰੇ ਪੰਜਾਬ ਦੇ ਵਿੱਚ ਪ੍ਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ। ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਰਕੇਸ਼ ਕੁਮਾਰ ਐਸਐਚਓ 1 ਜੀ ਦਾ ਔਰ ਗੁਰਜੀਤ ਜੀ ਦਾ, ਏਸੀਪੀ ਨਾਰਥ ਜੀ ਦਾ, ਡੀਸੀਪੀ 1 ਜੀ ਦਾ ਔਰ ਆਈਪੀਐਸ ਸੀਪੀ ਮੈਡਮ ਜਲੰਧਰ ਕਮਿਸ਼ਨਰ, ਮੈਂ ਉਹਨਾਂ ਦਾ ਤਹਿ ਦਿਲੋਂ ਔਰ ਮੇਰੇ ਸਾਥੀ ਭਾਈਚਾਰੇ ਦੇ।
ਸਰ, ਕਿੰਨੇ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀਗਾ ਇੱਥੋਂ?
ਸਰ, ਆਪਣੇ ਇੱਥੇ WJ grand hotel ਦੇ ਵਿੱਚ ਲੱਗਿਆ ਸੀਗਾ ਤੇ ਉਹ ਉੱਥੇ ਕੁੜੀ ਨੂੰ ਬੁਲਾ ਫਸਲਾ ਕੇ, ਕੁੜੀ ਸਾਡੀ ਨਾਬਾਲਗ ਸੀ, ਉਹਨੂੰ ਉਹ ਲੈ ਗਿਆ ਸਰ।
ਸਰ, ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਝਾਂਸੇ ਦੇ ਵਿੱਚ ਕਿੱਦਾਂ ਆਈ?
ਸਰ, ਉਹਨੇ ਬਸ ਬੱਚੀ ਤਾਂ ਬੱਚੀ ਹੈ ਸਰ, ਉਹਨੂੰ ਕੀ ਪਤਾ ਵਿਆਹ ਦਾ ਝਾਂਸਾ ਦੇ ਕੇ ਕੀ ਪਤਾ ਕੀ ਖਿਲਾ ਪਿਲਾ ਕੇ, ਇਹ ਤਾਂ ਉਹ ਜਾਣਦਾ ਸਰ, ਉਹ ਲੈ ਕੇ ਗਿਆ।
ਤੁਹਾਡੀ ਲੜਕੀ ਕੋਈ ਜੋਬ ਜੂਬ ਕਰਦੀ ਸੀਗੀ ਉੱਥੇ ਜਾਂ ਕਿੱਦਾਂ?
ਨਹੀਂ ਸਰ, ਇਹ ਫੈਕਟਰੀ 'ਚ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ, ਪਰ ਘਰ ਦੀਆਂ ਮਜਬੂਰੀਆਂ ਇਸ ਤਰ੍ਹਾਂ ਦੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ, ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ।
ਕਿੱਥੇ ਹੋਟਲ ਦੇ ਵਿੱਚ ਲੱਗੀ ਸੀਗੀ ਉਹ?
ਹਾਂਜੀ ਸਰ, ਇੱਥੇ ਵੇਰਕਾ ਮਿਲ ਪਲਾਟ ਦੇ ਬੈਕ ਸਾਈਡ ਹੈ, ਫੈਕਟਰੀ ਹੈ ਸਰ।
ਠੀਕ ਹੈ।
ਜੀ।
ਸਾਡੇ ਆਪਣੇ ਐਸਐਚਓ ਸਾਹਿਬ, ਉਹਨਾਂ ਨੇ ਸਾਡੀ ਡਿਊਟੀ ਲਾਈ ਸੀ। ਇੱਕ ਕੁੜੀ ਆਪਣੇ ਇੰਦਰਾ ਕਲੋਨੀ ਤੋਂ, ਉਹਨੂੰ ਜਿਹੜਾ ਕੋਈ ਪ੍ਰਵਾਸੀ ਬਹਿਰਾਈਚ ਜ਼ਿਲ੍ਹੇ ਲੈ ਗਿਆ ਸੀ ਯੂਪੀ 'ਚ, ਜਿਹਨੂੰ ਅਸੀਂ ਬਰਾਮਦ ਕਰਾ ਕੇ ਜ਼ਿਲ੍ਹਾ ਬਹਿਰਾਈਚ ਤੋਂ ਥਾਣਾ ਹਰਦੀ ਤੋਂ ਲਿਆਂਦਾ ਆ, ਦਰੁਸਤ ਹਾਲਤ ਵਿੱਚ ਲਿਆ ਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਆ। ਜਿਸ ਸੰਬੰਧੀ ਅਸੀਂ ਉਹ ਲੜਕੀ ਵਾਲਿਆਂ ਨੇ ਸਾਡਾ ਧੰਨਵਾਦ ਕੀਤਾ ਹੈ ਵੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਮਾਨਯੋਗ ਐਸਐਚਓ ਸਾਹਿਬ ਨੇ ਉਸ ਸਮੇਤ ਮੇਰੇ ਟੀਮ ਜਿਹੜੀ SC Kulwinder Singh, lady constable Baljit Kaur ਨਾਲ ਗਈ ਸੀ, ਜੋ ਅਸੀਂ ਲੜਕੀ ਨੂੰ ਦਰੁਸਤ ਹਾਲਤ 'ਚ ਕਾਬੂ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਤਾ ਹੈ ਜੀ।
ਅੱਜ ਥਾਣਾ ਡਿਵੀਜ਼ਨ ਨੰਬਰ 1 ਦੇ ਵਿੱਚ ਜਿਹੜਾ ਕਿ ਤੁਹਾਡੇ ਕੋਲ ਪਹੁੰਚੇ, ਇੱਥੇ ਤੁਸੀਂ ਆਫੀਸਰ ਸਾਹਿਬਾਨ ਹੋ, ਤਾਂ ਕੀ ਮਾਮਲਾ ਕੀ ਹੈ ਸਰ ਜਿਹੜੇ ਇੱਥੇ ਤੁਹਾਡੇ ਕੋਲ ਆਏ ਆ?
ਮਾਮਲਾ 2 ਕੁ ਮਹੀਨੇ ਪਹਿਲਾਂ ਇੱਕ ਨਾ ਨਾਬਾਲਗ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀ ਮੁੰਡਾ ਯੂਪੀ ਦਾ, ਜਿਸ ਸੰਬੰਧੀ 109 ਨੰਬਰ FIR ਦਰਜ ਕੀਤੀ ਗਈ ਸੀ ਤੇ ਉਹ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ, ਪਤਾ ਨਹੀਂ ਸੀ ਲੱਗ ਰਿਹਾ। ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗਾ ਵੀ ਉਹ ਯੂਪੀ ਲੈ ਗਿਆ ਲੜਕੀ ਨੂੰ। ਯੂਪੀ ਫਿਰ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਆਗਿਆ ਲੈ ਕੇ ਪੁਲਿਸ ਪਾਰਟੀ ਉੱਥੇ ਭੇਜੀ ਗਈ। ASI Gurjeet Singh ਨੂੰ ਭੇਜਿਆ ਉੱਥੇ ਯੂਪੀ 'ਚ, ਕੁਛ ਲੜਕੀ ਦੇ ਪੇਰੈਂਟਸ ਵੀ ਨਾਲ ਗਏ। ਉੱਥੇ ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੋਂ ਬਰਾਮਦ ਕੀਤੀ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਗ੍ਰਿਫਤਾਰ ਕਰਕੇ ਲੜਕੀ ਨਾਲ ਲਿਆ ਕੇ ਇੱਥੇ ਤਫਤੀਸ਼ ਜਿਹੜੀ ਸੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫਲੀ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਲਾਮਤ। ਜੋ ਸਾਡੀ ਤਾਂ ਡਿਊਟੀ ਸੀ, ਅਸੀਂ ਤਾਂ ਇਹ ਕੰਮ ਕਰਨਾ ਹੀ ਸੀਗਾ, ਪਰ ਚਲੋ ਇਹ ਪ੍ਰਧਾਨ ਸੰਤ ਲਾਲ ਜੀ ਇੰਦਰਾ ਕਲੋਨੀ ਦੇ ਆਏ ਆ, ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮਹੱਲੇ ਵਾਲੇ ਆਏ ਆ। ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲੜਕੀ ਇਹਨਾਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ।